ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੰਕਾ ਗੜ੍ਹ ਸੋਨੇ ਕਾ ਭਇਆ, ਮੂਰਖ Ravan ਕਿਆ ਲੈ ਗਿਆ। ਮਹਾਰਾਜ ਸਾਹਿਬ ਦੀ ਬਾਣੀ। ਹੁਣ ਤੁਹਾਨੂੰ ਪਤਾ ਦੁਸ਼ਹਿਰਾ ਆ ਗਿਆ। ਦੁਸ਼ਹਿਰੇ ਦੇ ਦਿਨ Ravan ਦੇ ਪੁਤਲੇ ਥਾਂ ਥਾਂ ਫੂਕੇ ਜਾਣਗੇ। ਇਹ Ravan ਦੇ ਪੁਤਲੇ ਫੂਕਣਾ ਇੱਕ ਸਿੰਬੋਲਿਕ ਹੈ ਕਿ ਜਿਹਨੇ ਜਿਹਨੇ ਹੰਕਾਰ ਕੀਤਾ, ਉਹਨੂੰ ਮਹਾਰਾਜ ਦੀ ਬਾਣੀ ਨੇ ਨਕਾਰ ਦਿੱਤਾ। ਉਹ ਪਰਮੇਸ਼ਵਰ ਹੀ ਨਕਾਰ ਦਿੰਦਾ। ਹਰ ਜੂ ਹੰਕਾਰ ਨਾ ਭਾਵਈ, ਵੇਦ ਕੂਕ ਸੁਣਾਵੇ। ਉਹ ਹਰੀ ਨੂੰ, ਉਸ ਪਰਮਾਤਮਾ ਨੂੰ, ਉਸ ਰੱਬ ਨੂੰ ਹੰਕਾਰ ਨਹੀਂ ਚੰਗਾ ਲੱਗਦਾ। ਠੀਕ ਹੈ ਕਿ Ravan ਬਹੁਤ ਵੱਡਾ ਗਿਆਨੀ ਸੀ, ਵਿਦਵਾਨ ਸੀ, ਮਾਇਆ ਵੀ ਬੜੀ ਸੀ, ਵੀ ਉਹਦਾ ਗੜ੍ਹ ਹੀ ਸਾਰਾ ਸੋਨੇ ਦਾ ਸੀ, ਲੰਕਾ ਜਿਹਨੂੰ ਆਪਾਂ ਕਹਿ ਦਿੰਦੇ ਆ, ਦਿਮਾਗ ਬੜਾ ਸੀ। ਪਰ ਮਹਾਰਾਜ ਸਾਹਿਬ ਕਹਿੰਦੇ ਨਹੀਂ, ਜਿਸ ਬੰਦੇ ਨੂੰ ਹੰਕਾਰ ਹੋ ਗਿਆ ਫਿਰ ਉਹ ਮੈਨੂੰ ਨਹੀਂ ਭਾਉਂਦਾ। ਫਿਰ ਉਹਦਾ ਜਪ ਤਪ, ਉਹਦਾ ਕੀਤਾ ਜੋ ਵੀ ਦਿਮਾਗ, ਗਿਆਨ, ਉਹ ਕਿਸੇ ਕੰਮ ਨਹੀਂ, ਉਹ ਸੜਦਾ ਹੈ ਫਿਰ। ਜਿਵੇਂ Ravan ਨੂੰ ਸਾੜਿਆ ਜਾਂਦਾ ਹੈ, ਆਏ ਸਾਲ ਉਹਦੇ ਤੀਰ ਮਾਰੇ ਜਾਂਦੇ ਨੇ ਤੇ Ravan ਸਾੜਿਆ ਜਾਂਦਾ ਹੈ। ਦੋ ਗੱਲਾਂ ਨੇ, ਇੱਕ ਤਾਂ ਸਿੰਬੋਲਿਕ ਹੈ ਕਿ ਉਸ Ravan ਨੂੰ ਸਾੜਿਆ, ਦੂਜੀ ਗੱਲ ਕਿ ਸਾਨੂੰ ਚਾਹੀਦਾ ਹੈ ਕਿ ਸਾਡੇ ਅੰਦਰ ਜਿਹੜੇ Ravan ਬੈਠੇ ਨੇ ਇਹਨਾਂ ਨੂੰ ਖਤਮ ਕਰੀਏ। ਮਾਣ ਹੰਕਾਰ ਜਿਹੜਾ ਉਹਨੂੰ ਖਤਮ। ਨੀਵੇਂ ਗੁਰੂ ਨਾਨਕ ਦੇ ਘਰ ਤੇ ਮਹਾਰਾਜ ਕਹਿੰਦੇ ਮਾਣ ਮੁਨੀ ਮੁਨ ਵਰਗਲੇ ਮਾਣ ਸਭੇ ਕੋ ਖਾਏ। ਇਹ ਮਾਣ ਤੇ ਖਾ ਗਿਆ। ਮਾਣ ਭਾਵੇਂ ਮਾਇਆ ਦਾ ਹੋਵੇ, ਭਾਵੇਂ ਸੋਹਣੇ ਸਰੀਰ ਦਾ ਹੋਵੇ, ਭਾਵੇਂ ਤਕੜੇ ਸਰੀਰ ਦਾ ਹੋਵੇ, ਭਾਵੇਂ ਕੋਠੀਆਂ ਗੱਡੀਆਂ ਦਾ ਹੋਵੇ, ਭਾਵੇਂ ਜ਼ਮੀਨਾਂ ਦਾ ਹੋਵੇ, ਤੇ ਮਾਣ ਭਾਵੇਂ ਰਾਜ ਸੱਤਾ ਦਾ ਹੋਵੇ, ਮਾਣ ਹਮੇਸ਼ਾ ਬੰਦੇ ਨੂੰ ਖਤਮ ਕਰਦਾ। ਜਿਹੜਾ ਤੇ ਹਰੇਕ ਜਿੰਨੇ ਵੀ ਮੈਂ ਦੱਸਿਆ ਨਹੀਂ, ਜੇ ਤੇ ਇਹ 'ਚ ਸੇਵਾ ਭਾਵ ਰੱਖੇ ਉਹਦੀ ਹੈ ਚੜ੍ਹਾਈ, ਉਹਦੀ ਰਹੇਗੀ ਚੜ੍ਹਦੀ ਕਲਾ। ਪਰ ਕਈ ਰਾਜ ਮੱਧ ਵਿੱਚ ਆਪਣੀ ਸੁੱਧ ਬੁੱਧ ਖੋ ਬਹਿੰਦੇ ਨੇ, ਇੰਨੀ ਉਹਦੀ ਮੱਤ ਖਰਾਬ ਹੋ ਜਾਂਦੀ ਹੈ, ਮੱਤ ਮਲੀਨ ਹੋ ਜਾਂਦੀ ਹੈ ਕਿ ਰਾਜ ਸੱਤਾ ਦੇ ਨਸ਼ੇ ਵਿੱਚ ਸਭ ਭੁੱਲ ਜਾਂਦਾ। ਜਿਵੇਂ Ravan ਨੂੰ, ਹਾਲਾਂਕਿ Ravan ਸ਼ਿਵ ਜੀ ਦਾ ਉਪਾਸ਼ਕ ਸੀ, ਬਹੁਤ ਵੱਡਾ ਭਗਤ ਸੀ, ਪਰ ਜਦੋਂ ਫਿਰ ਉਹ ਗਲਤ ਕੰਮ ਕਰਨ ਲੱਗ ਗਿਆ, ਭਾਵ ਕਿ ਉਹਦੀ ਮੱਤ ਹੀ ਫਿਰ ਗਈ, ਵਿਪਰੀਤ ਬੁੱਧੀ ਵਿਨਾਸ਼ ਕਾਲੇ ਜਦੋਂ ਉਹਦੀ ਮੱਤ ਹੀ ਫਿਰ ਗਈ, ਬੁੱਧ ਹੀ ਫਿਰ ਗਈ, ਮਾਲਕ ਨੇ ਵੀ ਹੱਥ ਪਿੱਛੇ ਕਰ ਲਿਆ। ਕਹਿੰਦੇ ਕਾਲ ਪਾਵੇ ਨਾ ਬੰਨਿਆ ਸੀ, ਉਹਦੀ ਮੌਤ ਹੀ ਨਹੀਂ ਸੀ ਹੋ ਸਕਦੀ, ਪਰ ਮਾਲਕ ਨੇ ਹੱਥ ਪਿੱਛੇ ਕਰ ਲਿਆ। ਇਹ ਜੋ ਵੀ ਕੁਛ ਸਾਨੂੰ ਰਾਜ ਭਾਗ ਗੱਦੀਆਂ, ਮਾਇਆ, ਧਨ ਦੌਲਤ, ਜ਼ਮੀਨਾਂ, ਕਾਰਾਂ, ਕੋਠੀਆਂ ਜੋ ਵੀ ਮਿਲਦਾ ਹੈ, ਉਸ ਪਰਮਾਤਮਾ ਦੀ ਮਿਹਰ ਨਾਲ, ਕਿਰਪਾ ਨਾਲ ਮਿਲਦਾ ਹੈ, ਪੂਰਬਲੇ ਕਰਮਾਂ ਕਰਕੇ ਵੀ ਮਿਲਦਾ ਹੈ।
ਚੰਗੀ ਸੰਗਤ ਹੋ ਜਾਏ, ਇਹ ਚੰਗਿਆਂ ਕਰਮਾਂ ਦੀ ਨਿਸ਼ਾਨੀ ਹੈ। ਤੇ ਸਾਧ ਸੰਗਤ, ਇਹਦਾ ਕਦੇ ਮਾਣ ਹੰਕਾਰ ਨਾ ਕਰੀਏ। ਜਿਵੇਂ ਕਈ ਮਾਇਆ ਦਾ ਹੰਕਾਰ ਕਰਦੇ ਨੇ, ਮਾਇਆ ਤਾਂ ਇਉਂ ਹੈ, ਜੇ ਕੋਈ ਬੱਦਲਾਂ ਦੀ ਛਾਂ ਹੋ ਜਾਏ ਤੇ ਕੋਈ ਮੰਜੀ ਡਾਹ ਕੇ ਬਹਿ ਜੇ ਵੀ ਛਾਂ ਹੋ ਗਈ, ਪਰ ਬੱਦਲਾਂ ਦੀ ਛਾਂ ਹਮੇਸ਼ਾ ਵਾਸਤੇ ਨਹੀਂ ਰਹਿੰਦੀ ਹੁੰਦੀ, ਬੱਦਲ ਲੰਘ ਜਾਂਦੇ ਨੇ ਅੱਗੇ, ਫਿਰ ਧੁੱਪ ਦੀ ਧੁੱਪ ਹੈ। ਇਸ ਕਰਕੇ ਕਿਸੇ ਵੀ ਚੀਜ਼ ਦਾ ਮਾਣ ਹੰਕਾਰ ਨਹੀਂ ਕਰਨਾ ਚਾਹੀਦਾ। ਦੁਸ਼ਹਿਰਾ ਮਨਾਉਣ ਵਾਲਿਓ, ਦੁਸ਼ਹਿਰੇ ਤੇ Ravan ਦੇ ਤੀਰ ਮਾਰਨ ਵਾਲਿਓ, ਉਹ ਤੇ ਆਏ ਸਾਲ ਉਹਨੂੰ ਮਾਰੀ ਜਾਂਦੇ ਹੋ, ਅੱਜ ਤੱਕ ਮਰਿਆ ਨਹੀਂ। ਇਹ ਸਿੰਬੋਲਿਕ ਹੈ, Ravan ਅੰਦਰੋਂ ਮਰਦਾ ਨਹੀਂ ਤੁਹਾਡੇ, ਉਹ ਅੰਦਰ ਜਿੰਦਾ ਹੀ ਬੈਠਾ ਹੈ। ਤੇ ਇਸ ਕਰਕੇ ਉਹ Ravan ਨੂੰ ਮਾਰੋ ਜਿਸ ਦੇ ਹੰਕਾਰ ਰਾਜ ਮਦ ਦਿਮਾਗ ਨੂੰ ਚੜ੍ਹ ਗਿਆ, ਸੱਤਾ ਜਿਹੜੀ ਹੈ ਦਿਮਾਗ ਨੂੰ ਚੜ੍ਹ ਗਈ, ਤੇ ਇਸ ਰਾਜ ਮਦ ਨੂੰ ਮਾਰੋ, ਨਹੀਂ ਤੇ Ravan ਵਾਂਗੂ ਅੰਤ ਬੁਰਾ ਹੈ। ਹੰਕਾਰ ਜਿਹੜਾ ਹੈ ਨਾ, ਮਹਾਰਾਜ ਕਹਿੰਦੇ ਹੰਕਾਰ ਕਰਨ ਵਾਲਾ ਤਾਂ ਮਲੀਆ ਮੇਟ ਹੁੰਦਾ ਹੀ ਹੁੰਦਾ ਹੈ। ਹੰਕਾਰ ਮਾੜਾ ਹੈ, ਹਰਜੂ ਹੰਕਾਰ ਨਾ ਭਾਵੇ, ਉਸ ਮਾਲਕ ਨੂੰ ਹੰਕਾਰ ਨਹੀਂ ਭਾਉਂਦਾ। ਇਸ ਕਰਕੇ ਆਪਣਾ ਹੰਕਾਰ ਛੱਡ ਕੇ ਨੀਵੇਂ ਹੋ ਕੇ ਹਮੇਸ਼ਾ ਗੁਰੂ ਦੀ ਸ਼ਰਨ ਲੈਣੀ ਚਾਹੀਦੀ ਹੈ, ਸੇਵਾ ਭਾਵਨਾ ਰੱਖਣੀ ਚਾਹੀਦੀ ਹੈ, ਦਇਆ ਭਾਵਨਾ ਰੱਖਣੀ ਚਾਹੀਦੀ ਹੈ, ਆਪਣੇ ਤੋਂ ਨੀਵੇਂ ਦੀ ਹੈਲਪ ਕਰਨੀ ਚਾਹੀਦੀ ਹੈ। ਸਾਡੇ ਅੰਦਰ ਜੋ ਰਾਮ ਭਗਵਾਨ ਕਹਿੰਦੇ ਨੇ, ਜੋ ਸਾਡੀ ਬਾਣੀ ਕਹਿੰਦੀ ਹੈ, ਉਸ ਦੇ ਮੁਤਾਬਕ ਆਪਣਾ ਜੀਵਨ ਜਿਉਣਾ ਚਾਹੀਦਾ ਹੈ। ਮੈਂ ਫੇਰ ਬੇਨਤੀ ਕਰਾਂ, ਉਸ ਮਾਲਕ ਨੂੰ, ਵਾਹਿਗੁਰੂ ਨੂੰ, ਪਰਮੇਸ਼ਰ ਨੂੰ, ਅੱਲਾ ਨੂੰ, ਗੋਡ ਨੂੰ ਸਾਡਾ ਹੰਕਾਰ ਰੱਤੀ ਭਰ ਨਹੀਂ ਭਾਉਂਦਾ। ਹੰਕਾਰ ਤੇ ਤੁਸੀਂ ਇਹ ਵੇਖੋ ਨਾ, ਨੋਰਮਲ ਕਿਸੇ ਪਰਸਨ ਨਾਲ ਗੱਲ ਕਰੋ, ਤੁਸੀਂ ਪਿਆਰ ਨਾਲ ਕਰੋ, ਅਗਲਾ ਤੁਹਾਡੇ ਨਾਲ ਪਿਆਰ ਨਾਲ ਗੱਲ ਕਰਦਾ। ਤੁਸੀਂ ਥੋੜ੍ਹਾ ਜਿਹਾ ਉੱਚਾ ਸੁਰ ਕਰੋਗੇ, ਜਦੋਂ ਥੋੜ੍ਹਾ ਉੱਚਾ ਬੋਲੋਗੇ, ਤੇ ਅੱਜ ਕੱਲ੍ਹ ਲੋਕ ਪਤਾ ਕੀ ਕਹਿੰਦੇ ਆ, ਜਾ ਓਏ ਗੱਲ ਤੇ ਮੈਂ ਆਪਦੇ ਪਿਓ ਦੀ ਨਹੀਂ ਸੁਣਦਾ, ਤੇਰੀ ਕਿੱਦਾਂ ਸੁਣ ਲੂੰਗਾ। ਤੇ ਹੰਕਾਰ ਤਾਂ ਅੱਜ ਕੱਲ੍ਹ ਨੋਰਮਲ ਬੰਦਾ ਨਹੀਂ ਝੱਲਦਾ, ਚਪੜਾਸੀ ਹੋਵੇ ਭਾਵੇਂ, ਉਹ ਆਂਹਦਾ ਨੀਵਾਂ ਸੁਰ ਕਰਕੇ ਮੇਰੇ ਨਾਲ ਗੱਲ ਕਰੇ ਤੇ ਕਰ, ਨਹੀਂ ਤਾਂ ਮੇਰੇ ਨਾਲ ਗੱਲ ਕਰਨ ਦੀ ਲੋੜ ਨਹੀਂ। ਸਾਡੇ ਘਰ 'ਚ ਬੱਚਾ ਜੇ ਉੱਚੀ ਬੋਲੇ ਤੇ ਆਪਾਂ ਕਹਿੰਦੇ ਨੇ ਬਾਈ ਸੁਰ ਨੀਵਾਂ ਰੱਖ। ਨੀਵੇਂ ਰਹਿ ਕੇ ਤੇ ਕੰਮ ਚੱਲ ਸਕਦਾ ਹੈ, ਫਿਰ ਪਿਆਰ ਵੀ ਹੈ। ਫਿਰ ਤੁਸੀਂ ਵੱਡੇ ਤੋਂ ਵੱਡਾ ਕੋਈ ਅਫਸਰ ਹੈ, ਵੱਡੇ ਤੋਂ ਵੱਡਾ ਕੋਈ ਸਾਧੂ ਹੈ, ਮਹਾਤਮਾ ਹੈ, ਵੱਡੇ ਤੋਂ ਵੱਡਾ ਕੋਈ ਵੀ ਹੈ, ਉਹਦਾ ਦਿਲ ਜਿੱਤ ਸਕਦੇ ਹੈ। ਤੇ ਜੇ ਤੁਸੀਂ ਸੋਚੋ ਵੀ ਸੁਰ ਉੱਚੀ ਰੱਖੇਗਾ ਤੇ ਫਿਰ ਫਿਰ ਨਹੀਂ, ਪਿਆਰ ਨਾਲ ਜਿੱਤਿਆ ਜਾ ਸਕਦਾ ਹੈ। ਅੱਜ ਕੱਲ੍ਹ ਹੰਕਾਰ ਤੇ ਕੋਈ ਵੀ ਕਿਸੇ ਦਾ ਨਹੀਂ ਝੱਲਦਾ, ਭਾਵੇਂ ਕਿਤੇ ਚਪੜਾਸੀ ਲੱਗਾ ਹੋਵੇ, ਅਗਲਾ ਆਂਹਦਾ ਬਾਈ ਠੀਕ ਹੈ, ਕਈ ਕਹਿ ਨਹੀਂ ਦਿੰਦੇ ਚੰਗਾ ਬਾਈ ਸਰਪੰਚ ਹੋਏਗਾ ਆਪਦੇ ਘਰੇ ਹੋਏਗਾ, ਸਾਨੂੰ ਕੀ ਲੈਣਾ, ਸਾਡੇ ਨਾਲ ਕੀ ਲੈਣ ਦੇਣ। ਤੇ ਹਰ ਕੋਈ ਕਹਿੰਦਾ ਤੇ ਪਰਮਾਤਮਾ ਤੇਰਾ ਹੰਕਾਰ ਕਿਵੇਂ ਝੱਲੇਗਾ? ਉਹ ਰੱਬ ਜਿਹੜਾ ਦੁਨੀਆ ਦਾ ਮਾਲਕ ਹੈ, ਉਹ ਹੰਕਾਰ ਨਹੀਂ ਝੱਲਦਾ। ਇਸ ਕਰਕੇ ਮਹਾਰਾਜ ਨੇ ਸਪਸ਼ਟ ਲਿਖਤਾ, ਹਉਮੈ ਦੀਰਘ ਰੋਗ ਹੈ ਦਾਰੂ ਪੀ ਸਮਾਏ। ਜਿਹੜੇ ਹਉਮੈ ਹੈ ਨਾ, ਇਹ ਦੀਰਘ ਰੋਗ ਹੈ, ਇਹ ਲੰਬੇ ਰੋਗ ਇਹੋ ਜਿਹੇ ਨੇ ਜਿਹੜੇ ਫਿਰ ਜਿਹਦਾ ਇਲਾਜ ਹੀ ਨਹੀਂ ਕੋਈ ਹੈ। ਇਸ ਕਰਕੇ ਹੰਕਾਰ ਤੋਂ ਬਚੋ, ਹਉਮੈ ਤੋਂ ਬਚੋ। ਜੇ ਕਿਸੇ ਪਦ ਤੇ ਬੈਠੇ ਹੈ, ਤੂੰ ਡਾਕਟਰ ਹੈ, ਤੂੰ ਜੱਜ ਹੈ, ਤੂੰ ਵਕੀਲ ਹੈ, ਤੂੰ ਥਾਣੇਦਾਰ ਹੈ, ਤੂੰ ਐਸਪੀ ਹੈ, ਤੂੰ ਡੀਐਸਪੀ ਹੈ, ਜਿਸ ਵੀ ਪਦ ਤੇ ਬੈਠਾ ਹੈ ਉਸ ਪਦ ਦੀ ਗਰਿਮਾ ਬਣਾਈ ਰੱਖ, ਉਸ ਪਦ ਦੇ ਨਾਲ ਆਪਣਾ ਸੋਹਣਾ ਕੰਮ ਕਰ, ਜੋ ਤੈਨੂੰ ਸੇਵਾ ਮਿਲੀ ਹੈ ਸੋਹਣੀ ਸੇਵਾ ਕਰ, ਉਸ ਪੋਜੀਸ਼ਨ ਦਾ ਹੰਕਾਰ ਨਾ ਕਰ, ਉਸ ਪੋਜੀਸ਼ਨ ਦਾ ਹੰਕਾਰ ਨਾ ਕਰ, ਸੇਵਾ ਭਾਵਨਾ ਨਾਲ ਸੇਵਾ ਕਰੀਏ। ਗੁਰਦੁਆਰੇ ਜੇ ਤੁਸੀਂ ਜਾਂਦੇ ਹੋ, ਕਈ ਮਹਾਂ ਸਤਪੁਰਸ਼ਾਂ ਕੋਲ, ਮਹਾਂਪੁਰਸ਼ਾਂ ਕੋਲ ਜਾਂਦੇ ਨੇ ਤੇ ਉੱਥੇ ਕਈ ਸੇਵਾਦਾਰ ਹੁੰਦੇ ਨੇ, ਓਏ ਬਹਿ ਟਿਕ ਕੇ। ਫਿਰ ਇਹ ਸਮਝ ਲਿਆ ਕਰੋ ਵੀ ਰਹਿੰਦਾ ਤਾਂ ਸਾਧੂ ਕੋਲ ਹੈ, ਰਹਿੰਦਾ ਸਾਧੂ ਦੇ ਕੋਲ ਹੈ, ਪਰ ਇਹਨੇ ਖੱਟਿਆ ਕੁਛ ਨਹੀਂ, ਖਾਲੀ ਹੈ ਉਹ। ਤੇ ਜੇ ਕੋਈ ਦੋ ਹੱਥ ਜੋੜ ਕੇ ਤੁਹਾਨੂੰ ਕਵੇ ਭਾਈ ਸਾਹਿਬ ਬਹਿ ਜਾਓ, ਭਾਈ ਸਾਹਿਬ ਇੱਧਰ ਬੈਠੋ, ਆਵਾਜ਼ ਨਾ ਕਰੋ, ਇੱਕ ਵਾਰੀ ਬੈਠੋ, ਤੁਹਾਡੀ ਵਾਰੀ ਆਏਗੀ, ਫਿਰ ਫਿਰ ਸਮਝ ਲਓ ਵੀ ਇਹਨੇ ਕੁਛ ਪਾ ਲਿਆ। ਤੇ ਹੰਕਾਰ ਕਿਸੇ ਵੀ ਫੀਲਡ ਵਿੱਚ ਚੰਗਾ ਨਹੀਂ। ਜੇ ਕਿਸੇ ਨੇ ਦੋ ਕਿਤਾਬਾਂ ਪੜ੍ਹ ਲਈਆਂ, ਦੋ ਅੱਖਰਾਂ ਦਾ ਗਿਆਨ ਹੋ ਗਿਆ, ਫਿਰ ਉਹ ਗਿਆਨੀ ਬਣ ਜਾਂਦਾ ਵੀ ਮੇਰੇ ਵਰਗਾ ਗਿਆਨੀ ਕੋਈ ਨਹੀਂ ਹੈ, ਉਹ ਵੀ ਮਾੜਾ ਹੀ ਮਾੜਾ ਹੈ। ਪੜ੍ਹ ਪੜ੍ਹ ਗੱਡੀ ਲੱਦੀ ਹੈ, ਪੜ੍ਹ ਪੜ੍ਹ ਭਰੀ ਹੈ ਸਾਥ, ਗੱਡੀਆਂ ਲੱਦੀ ਫਿਰਦੇ ਮਾਲਕ ਨੇ, ਫਾਇਦਾ ਹੀ ਕੋਈ ਨਹੀਂ। ਫਿਰ ਮਾਲਕ ਮੂਰਖ ਦੱਸਦੇ ਨੇ। ਏਡਾ ਵੱਡਾ ਆਪਣੇ ਆਪ 'ਚ ਵਿਦਵਾਨ ਗਿਆਨੀ Ravan, ਉਹਨੂੰ ਮੂਰਖ ਦੱਸਦੇ ਨੇ। ਤੇ ਸਾਡੀ ਪੀੜ੍ਹੀ ਹੁਣ ਇਹੋ ਜਿਹੀ ਹੋ ਗਈ, ਕਈ Ravan ਨੂੰ ਚੰਗਾ ਦੱਸਦੇ, ਬ੍ਰਹਮ ਗਿਆਨੀ ਦਿਖਣਗੇ, ਬ੍ਰਹਮ ਗਿਆਨੀ Ravan. ਇਹ ਕਲਯੁੱਗ ਦੀ ਨਿਸ਼ਾਨੀ ਹੈ। ਬਾਣੀ ਤੁਹਾਨੂੰ ਮੂਰਖ ਦੱਸਦੀ ਹੈ। ਬਾਣੀ ਤਾਂ ਕਹਿੰਦੀ ਮੂਰਖ Ravan ਕਿਆ ਲੈ ਗਿਆ, ਇੱਕ ਲੱਖ ਪੂਤ ਸਵਾ ਲੱਖ ਨਾਤੀ, Ravan ਘਰ ਦੀਆ ਨਾ ਬਾਤੀ। ਮਾਲਕ ਤਾਂ ਐਂ ਕਹਿ ਰਿਹਾ ਸਾਡਾ, ਬਾਣੀ ਤਾਂ ਐਂ ਕਹਿ ਰਹੀ ਹੈ, ਤੇ ਅਸੀਂ ਕੀ ਕਹਿੰਦੇ ਹਾਂ? ਬ੍ਰਹਮ ਗਿਆਨੀ Ravan. ਤੇ ਬਾਣੀ ਕਹਿੰਦੀ ਹੈ ਮੂਰਖ। ਜੇ ਬਾਣੀ ਨੇ ਮੂਰਖ ਮੰਨਿਆ ਤੇ ਅਸੀਂ ਬ੍ਰਹਮ ਗਿਆਨੀ ਕਿੱਦਾਂ ਮੰਨ ਲਈਏ? ਜਿੰਨਾ ਮਰਜ਼ੀ ਗਿਆਨ ਹੋਵੇ, ਸਾਡੇ ਗੁਰੂ ਨੇ ਕਹਿਤਾ, ਸਾਡੀ ਗੁਰਬਾਣੀ ਨੇ ਕਹਿਤਾ, ਭਗਤਾਂ ਨੇ ਕਹਿਤਾ ਵੀ ਉਹ ਮੂਰਖ ਸੀ, ਫਿਰ ਮੂਰਖ ਹੈ, ਬਸ ਗੱਲ ਖਤਮ। ਇਸ ਕਰਕੇ ਸੋਸ਼ਲ ਮੀਡੀਆ ਤੇ ਕਈ ਲੋਕ ਸੋਚਦੇ ਆ ਵੀ ਅਸੀਂ ਇਹੋ ਜਿਹੀ ਗੱਲ ਕਰਾਂਗੇ, ਲੋਕ ਸਾਨੂੰ ਵੱਧ ਸੁਣਨਗੇ, ਵਿਊ ਮਿਲਣਗੇ। ਵਿਊ ਦੇ ਚੱਕਰ 'ਚ ਪਾਪ ਨਾ ਕਮਾਓ, ਇਹ ਬਹੁਤ ਵੱਡਾ ਪਾਪ ਹੈ। ਇਹ ਗੁਰਬਾਣੀ ਨਾਲ ਮੱਥਾ ਲਾਉਣ ਦੀ ਗੱਲ ਹੈ। ਕਈ ਲੋਕ ਲਾਉਂਦੇ ਨੇ, ਜਿੱਦਾਂ ਹੁਣ ਮੰਨ ਲਓ ਅਕਾਲ ਤਖਤ ਸਾਡਾ ਸਿਰਮੌਰ ਹੈ, ਅਕਾਲ ਤਖਤ ਸਾਡੀ ਸੁਪਰੀਮ ਪਾਵਰ ਹੈ। ਉੱਥੋਂ ਕੋਈ ਹੁਕਮਨਾਮਾ ਆਇਆ, ਹੁਕਮਨਾਮਾ ਜਾਰੀ ਹੋਇਆ, ਹੁਣ ਜਿਹੜਾ ਸਾਡੇ ਫਿੱਟ ਹੈ ਅਸੀਂ ਮੰਨ ਲਿਆ, ਜਿਹੜਾ ਨਹੀਂ ਫਿੱਟ ਅਸੀਂ ਨਹੀਂ ਮੰਨਿਆ। ਇਹਦਾ ਮਤਲਬ ਤੂੰ ਅਕਾਲ ਤਖਤ ਨਾਲ ਮੱਥਾ ਲਾ ਰਿਹਾ। ਗੁਰਬਾਣੀ ਜੋ ਗੱਲ ਕਹਿ ਰਹੀ ਹੈ, ਜਿਹੜੀ ਫਿੱਟ ਆ ਮੰਨ ਲਈ, ਜਿਹੜੀ ਨਹੀਂ ਫਿੱਟ ਉਹ ਨਹੀਂ ਮੰਨੀ। ਇਹਦਾ ਮਤਲਬ ਤੂੰ ਗੁਰਬਾਣੀ ਨਾਲ, ਗੁਰੂ ਨਾਲ ਮੱਥਾ ਲਾ ਰਿਹਾ ਹੈ। ਮੱਥਾ ਲਾਉਣਾ ਨਹੀਂ, ਮੱਥਾ ਟੇਕਣਾ ਹੈ। ਮੈਂ ਪਹਿਲਾਂ ਵੀ ਇੱਕ ਦੋ ਵਾਰ ਕਿਹਾ, ਮੱਥਾ ਟੇਕਣਾ ਹੈ, ਮੱਥਾ ਗੁਰੂ ਨਾਲ ਲਾਉਣਾ ਨਹੀਂ। ਜੇ ਅਕਾਲ ਤਖਤ ਦਾ ਹੁਕਮ ਕੋਈ ਆ ਜਾਏ, ਮੈਂ ਬੈਠਾ, ਜੇ ਸਾਨੂੰ ਅਕਾਲ ਤਖਤ ਕੋਈ ਹੁਕਮ ਕਰ ਦੇਵੇ ਤੇ ਉਹ ਮੰਨਣਾ ਚਾਹੀਦਾ ਹੈ, ਇਨ ਬਿਨ ਮੰਨਣਾ ਚਾਹੀਦਾ ਹੈ। ਤੇ ਅਕਾਲ ਤਖਤ ਤੇ ਭਾਵੇਂ ਸਾਬਕਾ ਮੁੱਖ ਮੰਤਰੀ ਤੇ ਵੱਡੇ ਵੱਡੇ ਉੱਥੇ ਬਰਨਾਲੇ ਵਰਗੇ ਵੱਡੇ ਵੱਡੇ ਆਪਣੇ ਆਪ ਨੂੰ ਕਹਾਣ ਵਾਲੇ, ਭਾਵੇਂ ਸੁਖਬੀਰ ਬਾਦਲ ਸੀ, ਉੱਥੋਂ ਇੱਕ ਹੁਕਮ ਹੋਇਆ ਵੀ ਯੈਸ ਜਾਂ ਨੋ ਚ ਗੱਲ ਕਰਨੀ ਹੈ, ਹੋਰ ਗੱਲ ਨਹੀਂ ਹੈ ਕੋਈ। ਭਾਵੇਂ ਉਹ ਦੋਸ਼ੀ ਨਹੀਂ ਸੀ, ਸੀ ਕਿ ਨਹੀਂ ਸੀ ਉਹ ਉਹਨੂੰ ਪਤਾ ਹੋਣਾ।
ਪਰ ਉਹ ਅਕਾਲ ਤਖਤ ਦੀ ਗਰਿਮਾ ਸੀ ਕਿ ਉੱਥੇ ਉਹਨੂੰ ਵੀ ਹੱਥ ਬੰਨ੍ਹ ਕੇ ਖੜੋਣਾ ਪਿਆ, ਮੰਤਰੀ ਨੂੰ ਵੀ। ਉਹਨਾਂ ਨੂੰ ਵੀ ਇਹ ਗੱਲ ਦੀ ਸਮਝ ਹੈ ਕਿ ਅਕਾਲ ਤਖਤ ਉੱਤੇ ਕੁਛ ਨਹੀਂ ਹੈ, ਜੋ ਇੱਥੋਂ ਹੁਕਮ ਹੋਏਗਾ ਮੰਨਣਾ ਹੈ। ਤੇ ਫਿਰ ਐਰੇ ਗੈਰੇ ਦੀ ਕੀ ਤਾਕਤ ਹੈ ਵੀ ਅਕਾਲ ਤਖਤ ਦਾ ਹੁਕਮ ਨਾ ਮੰਨੇ। ਮੈਂ ਇਹ ਕਹਿਣਾ ਚਾਹੁੰਦਾ, ਇਹ ਇੱਕ ਹਉਮੈ ਹੈ, ਹਉਮੈ ਨੂੰ ਛੱਡਣਾ ਚਾਹੀਦਾ ਹੈ, ਗੁਰੂ ਅੱਗੇ ਸੀਸ ਝੁਕਾ ਦੇਣਾ ਚਾਹੀਦਾ ਹੈ, ਅਕਾਲ ਤਖਤ ਨੂੰ ਸਮਰਪਿਤ ਹੋਣਾ ਚਾਹੀਦਾ ਹੈ, ਅਕਾਲ ਤਖਤ ਅੱਗੇ ਸਿਰ ਝੁਕਾ ਦੇਣਾ ਚਾਹੀਦਾ ਹੈ, ਜੋ ਹੁਕਮ ਸਿਰ ਮੱਥੇ। ਨਹੀਂ ਤੇ ਹਾਲ ਫਿਰ Ravan ਵਾਲਾ ਹੋਣਾ ਹੈ। ਆ Ravan ਦੇ ਪਟਾਕੇ ਵੱਜਦੇ ਵੇਖ ਲਿਓ ਦੋ ਤਰੀਕ ਨੂੰ, ਤੇ ਇਹ ਮਹਿਸੂਸ ਕਰਿਓ ਕਿ ਜੇ ਅਸੀਂ ਗੁਰੂ ਨਾਲ ਮੱਥਾ ਲਾਉਂਦੇ ਹਾਂ, ਜੇ ਹੰਕਾਰ ਨਹੀਂ ਛੱਡਦੇ, ਜੇ ਸਾਡੇ ਹੰਕਾਰ ਨਾਲ ਭਰੇ ਆ ਨਾ, ਤਾਂ ਪਟਾਕੇ ਇਦਾਂ ਹੀ ਪੈਣਗੇ, ਇਹ Ravan ਵਾਂਗੂ ਹੀ ਫਿਰ ਤੁੱਛੇ ਉੱਡਦੇ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।